ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਸਰਦੀਆਂ ਲਈ ਸਪੈਸ਼ਲ ਲਸਣ ਦਾ ਅਚਾਰ। ਜਿੱਦਾਂ ਕਿ ਕਿਸੇ ਦੇ ਕੋਈ ਗੋਡੇ ਗਿੱਟੇ ਜਾਂ ਜੋੜਾਂ ਵਗੈਰਾ ਦਾ ਦਰਦ ਹੁੰਦਾ, ਉਹਦੇ ਲਈ ਇਹ ਅਚਾਰ ਬਹੁਤ ਜ਼ਿਆਦਾ ਲਾਭਦਾਇਕ ਹੁੰਦਾ। ਸਭ ਤੋਂ ਪਹਿਲਾਂ ਆਪਾਂ ਲਸਣ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਚੰਗੀ ਤਰ੍ਹਾਂ ਛਿੱਲ ਲਿਆ ਸੀ ਤੇ ਇਹਨੂੰ ਛਿੱਲਣ ਤੋਂ ਬਾਅਦ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਧੋ ਕੇ ਆਪਾਂ ਇਹਨੂੰ ਜਿਹੜਾ ਕੀ ਆ 15-20 ਮਿੰਟ ਧੁੱਪ ਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਸੁਕਾ ਲਿਆ ਸੀਗਾ। ਰੱਖ ਲਿਆ ਸੀ ਗੈਸ ਤੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਰ੍ਹੋਂ ਦਾ ਤੇਲ। ਉਹ ਆਪਾਂ ਅਚਾਰ ਦੇ ਆਪਦੇ ਕੁਆਂਟਿਟੀ ਦੇ ਹਿਸਾਬ ਨਾਲ ਕਰ ਲਾਂਗੇ, ਜਿੰਨੀ ਕੁ ਆਪਾਂ ਨੂੰ ਅਚਾਰ ਆਪਣਾ, ਇੰਨਾ ਕੁ ਆਪਾਂ ਤੇਲ ਹੈ ਜਿਹੜਾ ਐਡ ਕੀਤਾ। ਤੇ ਇੱਧਰ ਆਪਾਂ ਮਸਾਲੇ ਲਏ ਹੋਏ ਆ, ਸੌਂਫ, ਮੇਥੀ ਤੇ ਕਲੌਂਜੀ, ਇਹ ਆਪਾਂ ਅਚਾਰ ਦੇ ਵਿੱਚ ਐਡ ਕਰਾਂਗੇ। ਆਪਾਂ ਇਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲਿਆ ਸੀ, ਪੱਕ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਛਿੱਲਿਆ ਹੋਇਆ ਜਿਹੜਾ ਕੀ ਆ ਲਸਣ ਐਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਚਮਚੇ ਦੀ ਹੈਲਪ ਦੇ ਨਾਲ ਹਿਲਾ ਲਵਾਂਗੇ। ਤੇ ਇਹਨੂੰ ਥੋੜ੍ਹਾ ਜਿਹਾ ਆਪਾਂ 1 ਤੋਂ 2 ਮਿੰਟ ਇਹਨੂੰ ਆਪਾਂ ਤੇਲ ਦੇ ਵਿੱਚ ਫਰਾਈ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਾਂ ਮਸਾਲੇ ਲਏ ਹੋਏ ਸੀ। ਮਸਾਲਿਆਂ ਨੂੰ ਵੀ ਆਪਾਂ ਤੇਲ ਦੇ ਵਿੱਚ ਭੁੰਨ ਲਵਾਂਗੇ ਚੰਗੀ ਤਰ੍ਹਾਂ। ਅਚਾਰ ਜਿਹੜਾ ਸਰਦੀਆਂ ਲਈ ਬਹੁਤ ਵਧੀਆ ਹੁੰਦਾ ਗਾ, ਜਿੱਦਾਂ ਕਿ ਸਾਡੀ ਜੋੜਾਂ, ਗੋਡਿਆਂ ਮੋਢਿਆਂ ਦਾ ਦਰਦ ਹੁੰਦਾ, ਉਹਦੇ ਲਈ ਬਹੁਤ ਵਧੀਆ ਹੁੰਦਾ। ਹਾਂਜੀ, ਲਸਣ ਹੈ ਜਿਹੜਾ ਆਪਣਾ ਇਹ ਹਲਕਾ ਜਿਹਾ ਗੋਲਡਨ ਜਿਹਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆਪਦੇ ਅਚਾਰ ਦੇ ਹਿਸਾਬ ਨਾਲ ਲੂਣ, ਮਿਰਚ, ਹਲਦੀ, ਮਸਾਲਾ ਤੇ ਥੋੜ੍ਹਾ ਜਿਹਾ ਜੀਰਾ ਐਡ ਕਰਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
마음이 깨끗하잖아.
ਹਾਂਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਆਪਾਂ ਥੋੜ੍ਹੇ ਜਿਹਾ ਮਿੰਟ ਮਸਾਲਿਆਂ ਨੂੰ ਜਿਹੜਾ ਆਪਾਂ ਪਾਇਆ ਲੂਣ ਮਿਰਚ, ਉਹਨੂੰ ਪਕਾਵਾਂਗੇ। ਅੱਧਾ ਕੁ ਮਿੰਟ ਆਪਾਂ ਇਹਨੂੰ ਪਕਾਵਾਂਗੇ ਤੇ ਜਿਹੜਾ ਆਪਣਾ ਲਸਣ ਦਾ ਅਚਾਰ ਆ, ਇਹ ਆਪਣਾ ਬਣ ਕੇ ਤਿਆਰ ਆ। ਜਿਹੜਾ ਆਪਣਾ ਗੈਸ ਦਾ ਫਲੇਮ ਆ, ਉਹ ਆਪਾਂ ਆਫ ਕਰ ਦਿਆਂਗੇ। ਸਰਦੀਆਂ ਲਈ ਸਪੈਸ਼ਲ ਆਪਣਾ ਜਿਹੜਾ ਲਸਣ ਦਾ ਅਚਾਰ ਹੈ, ਉਹ ਖਾਣ ਲਈ ਬਣ ਕੇ ਆਪਣਾ ਤਿਆਰ ਆ। ਇਹ ਬਹੁਤ ਹੀ ਜ਼ਿਆਦਾ ਈਜ਼ੀ ਜਿਹੀ ਜਿਹੜੀ ਕੀ ਹੈ ਰੈਸਪੀ ਨਾਲ ਬਣ ਜਾਂਦਾ ਗਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦਾ ਤੇ ਬਾਕੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ। ਪੈਨ ਦੇ ਵਿੱਚੋਂ ਕਿਸੇ ਛੋਟੇ ਬਰਤਨ ਦੇ ਵਿੱਚ ਕੱਢ ਲਵਾਂਗੇ। ਆਪਾਂ ਇਹਨੂੰ ਇੱਕ ਪਲੇਟ ਜਾਂ ਕਿਸੇ ਬਾਉਲ ਦੇ ਵਿੱਚ ਕੱਢ ਲਾਂਗੇ ਤੇ ਫਿਰ ਠੰਡੇ ਹੋਣ ਬਾਅਦ ਆਪਾਂ ਇਹਨੂੰ ਕਿਸੇ ਹੋਰ ਭਾਂਡੇ ਦੇ ਵਿੱਚ ਪਾ ਕੇ ਰੱਖ ਦਾਂਗੇ।
ਆਪਣੀ ਲਸਣ ਦਾ ਅਚਾਰ ਆ ਜਿਹੜਾ ਖਾਣ ਲਈ ਬਣ ਕੇ ਬਿਲਕੁਲ ਤਿਆਰ ਆ ਤੇ ਇਹਦੀ ਸਮੈਲ ਵੀ ਬਹੁਤ ਜ਼ਿਆਦਾ ਸੋਹਣੀ ਆ ਤੇ ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਜ਼ਿਆਦਾ ਟੇਸਟੀ ਆਪਣਾ ਜਿਹੜਾ ਸਰਦੀਆਂ ਲਈ ਸਪੈਸ਼ਲ ਲਸਣ ਦਾ ਅਚਾਰ ਬਣਿਆਗਾ। ਤੁਸੀਂ ਵੀ ਇਹਨੂੰ ਬਣਾ ਸਕਦੇ ਹੋ, ਬਹੁਤ ਹੀ ਮਤਲਬ ਈਜ਼ੀ ਜੀ ਰੈਸਪੀ ਦੇ ਨਾਲ ਇਹ ਬਣ ਜਾਂਦਾ ਤੇ ਸਰਦੀਆਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Bye bye, take care.